ਤੁਸੀਂ ਇਹ ਬਹਾਨਾ ਬਣਾ ਕੇ ਕਿ ਤੁਸੀਂ ਗੈਂਗਸਟਰ ਕਹਿ ਕੇ, ਤਸਕਰ ਕਹਿ ਕੇ, ਅੱਤਵਾਦੀ ਕਹਿ ਕੇ ਆਪਾਂ ਗੋਲੀਆਂ ਮਾਰ ਰਹੇ ਹਾਂ, ਮਾਰ ਰਹੇ ਹਾਂ, ਤਾਂ ਇਹ ਉਹੀ 80-90 ਵਾਲਾ ਦੌਰ ਸ਼ੁਰੂ ਹੋ ਗਿਆ। ਜਿਹੜੇ ਬੰਦੇ ਮਾਰ ਰਹੇ ਆ ਉਹਨੂੰ ਤਰੱਕੀਆਂ ਮਿਲ ਰਹੀਆਂ ਨੇ, ਉਹਨਾਂ ਨੂੰ ਡੀਜੀਪੀ ਵੱਲੋਂ ਸਨਮਾਨਿਤ ਹੋ ਰਹੇ ਨੇ, ਰਾਸ਼ਟਰਪਤੀ ਅਵਾਰਡ ਮਿਲ ਰਹੇ ਨੇ ਜਿਹੜੇ ਮੁੰਡੇ ਮਾਰ ਰਹੇ ਨੇ, ਔਰ ਪੰਜਾਬ ਦਾ ਮੁੱਖ ਮੰਤਰੀ ਉਹਨਾਂ ਨੂੰ ਵਧਾਈਆਂ ਦਿੰਦਾ ਕਿ ਹਾਂ ਪੁਲਿਸ ਬਹੁਤ ਸੋਹਣਾ ਕੰਮ ਕਰ ਰਹੀ ਆ। ਇਹ ਹਰ ਇੱਕ ਦੀ ਵਾਰੀ ਆਉਣੀ ਹੈ। ਇਹ ਜ਼ਬਰ ਕਿਸੇ ਦੇ ਘਰੇ ਪੁਲਿਸ ਦੇ ਰੂਪ 'ਚ ਵੜਨਾ ਹੈ, ਕਿਸੇ ਦੇ ਘਰੇ ਜਿਹੜੀਆਂ ਜ਼ਮੀਨਾਂ ਤੁਹਾਡੀਆਂ ਖੋਹੀਆਂ ਜਾ ਰਹੀਆਂ, ਲੈਂਡ ਪੂਲਿੰਗ ਨੀਤੀ ਤੁਹਾਡੀ ਲੱਖਾਂ ਏਕੜ ਜ਼ਮੀਨ ਦੱਬਣੀ ਇਹਨਾਂ ਨੇ, ਉਹਦੇ ਰੂਪ 'ਚ ਵੜਨਾ ਹੈ। ਇਹ ਜ਼ਬਰ ਤੁਹਾਡੇ ਘਰਾਂ 'ਚ ਪਾਣੀ 'ਚ ਜ਼ਹਿਰਾਂ ਪਾ ਕੇ ਜਿਹੜਾ ਮਾਰਦਾ ਉਹਦੇ ਰੂਪ 'ਚ ਵੜਨਾ ਹੈ। ਇਹ ਜ਼ਬਰ ਤੁਹਾਡੇ ਘਰਾਂ 'ਚ ਜਿਹੜਾ ਚਿੱਟੇ ਨਾਲ ਜਵਾਨੀ ਮਾਰੀ ਜਾ ਰਹੀ ਆ ਉਹਦੇ ਰੂਪ 'ਚ ਆਉਣਾ ਹੈ। ਕੱਲੇ ਕੱਲੇ ਬੰਦੇ ਨੂੰ ਫੋਨ ਕੋਈ SHO ਕਰ ਰਿਹਾ, DSP ਕਰ ਰਿਹਾ, ਜਾਣਾ ਨਹੀਂ, ਉੱਥੇ ਨਹੀਂ ਜਾਣਾ, ਐਂ ਕਰ ਦਾਂਗੇ, ਉਹ ਕਰ ਦਾਂਗੇ। ਤੇ ਇੱਥੋਂ DSP ਤਪਾ ਆ ਕੇ ਤੜਕੇ ਕਹਿ ਰਿਹਾ ਕਿ ਟੈਂਟ ਵਾਲੇ ਨੂੰ ਕਹਿੰਦਾ ਤੁਹਾਡੇ ਟੈਂਟ ਵਾਲਿਆਂ ਤੋਂ ਪਰਚਾ ਦੇਵਾਂਗੇ ਤੇਰੇ ਤੇ, ਤਾਂ ਟੈਂਟ ਚੱਕ ਕੇ ਥਾਣੇ ਲੈ ਕੇ ਚੱਲਾਂਗੇ, ਚੱਲ ਆ ਜਾ। ਘਰੇ ਬੈਠਿਆ ਮੈਂ ਕਹਿੰਦਾ ਅੱਜ ਨਾ ਤੁਸੀਂ ਸੋਚਿਆ, ਅੱਜ ਨਾ ਉੱਠੇ, ਉਹ ਦਿਨ ਦੂਰ ਨਹੀਂ ਜਦੋਂ ਤੁਹਾਨੂੰ ਘਰਾਂ ਦੇ ਵਿੱਚੋਂ ਕੱਢ ਕੇ ਇਹ ਮਾਰਨਗੇ। ਮੇਰੀ ਗੱਲ ਚੇਤੇ ਰੱਖਿਓ, ਉਦੋਂ ਕੋਈ ਵੀ ਤੁਹਾਡੇ ਹੱਕ 'ਚ ਬੋਲਣ ਵਾਲਾ ਨਹੀਂ ਹੋਣਾ। ਤਾਂ ਇਹ ਸਾਡੇ ਲੋਕਾਂ ਨੂੰ ਅੱਜ ਵਰਤਾਰਾ ਹੀ ਨਹੀਂ ਸਮਝ ਰਿਹਾ। ਕੋਈ ਕਹਿੰਦਾ ਮੈਂ ਆਮ ਆਦਮੀ ਨਾਲ ਆ, ਕੋਈ ਕਹਿੰਦਾ ਮੈਂ ਅਕਾਲੀ ਦਲ ਨਾਲ ਆ, ਕੋਈ ਕਹਿੰਦਾ ਮੈਂ ਕਾਂਗਰਸ ਨਾਲ ਆ, ਕੋਈ ਕਹਿੰਦਾ ਮੈਂ BJP ਨਾਲ ਆ। ਭਲੇ ਮਾਨਸੋ ਪੰਜਾਬ ਨਾਲ ਵੀ ਹੋ ਜਾਓ ਯਾਰ। ਮੈਂ ਤਾਂ ਬਈ ਕਲਪਦਾ ਰਹਿਣਾ, ਮੇਰਾ ਸਿਰ ਪੱਟਣ ਵਾਲਾ ਹੋ ਜਾਂਦਾ, ਸਹੀ ਗੱਲ ਤੈਨੂੰ ਦੱਸਾਂ। ਹੁਣ ਆਹ ਜਿਉਂ ਘਟਨਾ ਵਾਪਰੀ ਆ, ਮੈਂ ਸੌਂ ਕੇ ਨਹੀਂ ਦੇਖਿਆ ਯਾਰ। ਇੱਧਰ ਨੂੰ ਤਾਂ ਧਿਆਨ ਹੀ ਨਹੀਂ ਯਾਰ, ਨਾ ਸਿਹਤਾਂ ਵੱਲ, ਨਾ ਭਵਿੱਖ ਵੱਲ, ਨਾ ਨਸਲਾਂ ਵੱਲ, ਨਾ ਪਾਣੀਆਂ ਵੱਲ, ਨਾ ਧਰਤੀ ਵੱਲ, ਨਾ ਬੋਲੀ ਵੱਲ। ਪਤਾ ਨਹੀਂ ਸਾਡੇ ਲੋਕਾਂ ਦੇ ਬੁੱਧੀ ਕੀ ਭ੍ਰਿਸ਼ਟ ਹੋ ਗਈ ਹੈ, ਇੱਦੇ ਬੌਧਿਕ ਤੌਰ ਤੇ ਅਸੀਂ ਖਤਮ ਹੋ ਗਏ ਹਾਂ। ਕੋਈ ਬੰਦਾ ਇੱਥੇ ਹੁਣ ਹਜ਼ਾਰਾਂ ਬੰਦਾ ਅੱਜ ਆਇਆ, ਸ਼ਾਇਦ ਗੱਲਾਂ ਸਭ ਦੀਆਂ ਸੁਣ ਕੇ ਗਏ ਨੇ, ਆ ਕੇ ਹੌਲੀ ਹੌਲੀ ਮੈਨੂੰ ਲੱਗਦਾ ਜਾਂਦੇ ਜਾਂਦੇ ਰਾਹ 'ਚ ਭੁੱਲ ਜਾਣਗੇ। ਮੈਂ ਬੀਕਾਨੇਰ ਦੇ ਪਿੰਡਾਂ 'ਚ ਗਿਆ, ਮੈਂ ਗੰਗਾਨਗਰ ਦੇ ਪਿੰਡਾਂ 'ਚ ਗਿਆ, ਮੈਂ ਉੱਥੇ ਵੋਟਾਂ 'ਚ ਖੜ੍ਹੇ ਹੋਣਾ ਯਾਰ। ਹਾਲ
ਤੇ ਜੀ ਅਸੀਂ ਪੰਜਾਬ ਨੂੰ ਲਾਈਨ ਤੇ ਲੈ ਕੇ ਆ ਰਹੇ ਹਾਂ। ਜਿਹੜੇ ਇਦਾਂ ਦੇ ਧਰਨੇ ਪ੍ਰਦਰਸ਼ਨ ਹੁੰਦੇ ਨੇ ਜਾਂ ਇਦਾਂ ਦੇ ਇਕੱਠ ਕਰਕੇ ਪੁਲਿਸ ਦਾ ਮਨੋਬਲ ਤੋੜਦੇ ਹੋ ਤੁਸੀਂ, ਸਰਕਾਰ ਇਹ ਤਰਕ ਦੇ ਰਹੀ ਆ।
ਜੇ ਪੁਲਿਸ, ਫਿਰ ਪੁਲਿਸ ਨੂੰ ਖੁੱਲੀਆਂ ਛੋਟਾਂ ਦੇ ਦਿਓ ਵੀ ਮਾਰੋ ਗੋਲੀਆਂ ਮਾਰ ਦਿਓ। ਇਹ ਤਾਂ ਭਗਵੰਤ ਰੋਜ਼ DGP ਤੋਂ ਰੋਜ਼ ਅੰਕੜੇ ਇਕੱਠੇ ਕਰਦਾ ਵੀ ਅੱਜ ਕਿੰਨੇ ਮਾਰਤੇ, ਕਿੰਨੇ ਫੱਟੜ ਕੀਤੇ ਆ, ਕਿੰਨੇ ਆ ਜਿਹੜਾ ਜਾਲੀ ਇਹਨਾਂ ਨੇ ਲਿਆਂਦਾ ਡਰਾਮਾ ਜਾਂ ਯੁੱਧ ਨਸ਼ਿਆਂ ਵਿਰੁੱਧ, ਵੀ ਇਹ ਕਿੰਨੇ ਤੁਸੀਂ ਕਿੰਨਿਆਂ ਦੇ ਕੌਲੇ ਢਾਹ ਕੇ ਆਏ ਹੋ।
ਜੀ।
ਇਹ ਤਾਂ ਯਾਰ ਐਂ ਖੁਸ਼ ਹੋ ਕੇ ਹੱਥ ਨੇ ਦਾਰੂ ਦਾ ਪੈਗ ਲਾ ਕੇ ਪੁੱਛਦਾ DGP ਨੂੰ ਵੀ ਕਿੰਨੇ ਭੜਕਾਤੇ ਅੱਜ।
ਬਹੁਤ ਸਾਰੇ ਲੋਕਾਂ ਨੇ ਸਵਾਲ ਇਹ ਵੀ ਚੁੱਕਣਾ ਹੈ ਕਿ ਜੇ ਤੁਹਾਡੇ ਨਾਲ ਕਿਸੇ ਨਾਲ ਪੁਲਿਸ ਧੱਕਾ ਕਰਦੀ ਹੈ ਤਾਂ ਕਾਨੂੰਨ ਆ, ਜੇ ਅਦਾਲਤਾਂ ਨੇ, ਉੱਥੇ ਵਗ ਜਾਓ, ਇਕੱਠ ਕਰਕੇ ਕੀ ਸਾਬਤ ਕਰਨਾ?
ਜਿੰਨੇ ਹੁਣ ਤੱਕ ਇਹਨਾਂ ਨੇ ਮੁੰਡੇ ਮਾਰੇ ਆ, ਸੁਣਵਾਈ ਹੈਗੀ ਕੋਰਟਾਂ 'ਚ ਯਾਰ? ਹੋ ਗਈ। ਮੇਰਾ ਬਿਆਨ ਲਿਖਿਆ ਜਾਂਦਾ, 28 ਤਰੀਕ ਦੀ ਘਟਨਾ ਹੈ, 30 ਤਰੀਕ ਨੂੰ ਮੇਰਾ ਬਿਆਨ ਲਿਖਿਆ ਜਾਂਦਾ, ਅੱਜ ਤੱਕ ਕਾਰਵਾਈ ਨਹੀਂ ਹੋਈ, ਕੋਈ 13 ਦਿਨ ਲੰਘ ਗਏ।
ਜੀ।
ਮੈਂ ਤੁਹਾਡੇ ਰਾਹੀਂ ਬੇਨਤੀ ਕਰਦਾ ਵੀ ਜਿਹੜੇ ਪੀੜਤ ਪਰਿਵਾਰ ਆ, ਸਾਹਮਣੇ ਆਓ ਜਾਂ ਡਰੋ ਨਾ।
ਪੰਜਾਬ ਪੁਲਿਸ ਦੇ ਜ਼ਬਰ ਖਿਲਾਫ ਤਪਾ ਮੰਡੀ ਵਿੱਚ ਵੱਡੇ ਇਕੱਠ ਕੀਤੇ ਗਏ ਨੇ। ਬੜੀ ਦੂਰੋਂ ਦੂਰੋਂ ਲੋਕ ਨੇ ਜਿਹੜੇ ਪਹੁੰਚੇ ਨੇ। ਬਾਈ ਲੱਖਾ ਸਿਧਾਣਾ ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।
ਕਿਸ ਤਰ੍ਹਾਂ ਦੇਖ ਰਹੇ ਹੋ ਬਾਈ ਹਾਲਾਤਾਂ ਨੂੰ?
ਦੇਖੋ, ਹਾਲਾਤ ਤਾਂ ਕਿਸੇ ਤੋਂ ਲੁਕੇ ਛਿਪੇ ਨਹੀਂ ਆ। ਰੋਜ਼ ਹੀ ਗੋਲੀਆਂ ਲੱਤਾਂ ਬਾਹਾਂ 'ਚ, ਹਰ ਦੂਜੇ ਚੌਥੇ ਦਿਨ ਝੂਠੇ ਮੁਕਾਬਲੇ 'ਚ ਮੁੰਡਿਆਂ ਦਾ ਮਰਨਾ। ਅਸੀਂ ਇਸ ਗੱਲ ਨੂੰ ਲੈ ਕੇ ਕੋਈ ਅਸੀਂ ਗੈਂਗਸਟਰਾਂ ਦੇ ਹੱਕ 'ਚ ਨਹੀਂ ਆ। ਅਸੀਂ ਕਹਿੰਦੇ ਆ ਵੀ ਇਹਦੇ ਲਈ ਇੱਕ ਸਿਸਟਮ ਬਣਿਆ, ਕਾਨੂੰਨ ਹੈ, ਜੇਲ੍ਹਾਂ ਨੇ, ਜੱਜ ਨੇ, ਜਾਂ ਫਿਰ ਉਹਨਾਂ ਨੂੰ ਤੁਸੀਂ ਜੁਡੀਸ਼ਲੀ ਖਤਮ ਕਰ ਦਿਓ, ਜੇਲ੍ਹਾਂ ਬੰਦ ਕਰ ਦਿਓ। ਤੁਸੀਂ ਪੁਲਿਸ ਨੇ ਜੇ ਗੋਲੀਆਂ ਮਾਰ ਕੇ ਇਨਸਾਫ ਕਰਨਾ ਤਾਂ ਇਹਦੇ ਲਈ ਜਿੰਨੀਆਂ ਘਟਨਾਵਾਂ ਹੁਣ ਉਹ ਵਿਚਾਰਾ ਇੱਕ ਉਹ ਵੀ ਸ਼ਰੀਫ ਬੰਦਾ, ਉਹ ਵੀ ਗੈਂਗਸਟਰਵਾਦ ਦੀ ਭੇਟ ਚੜਿਆ ਜਿਹੜਾ ਸੰਜੇ ਵਰਮਾ ਅਬੋਹਰ ਤੋਂ ਜਿਹੜਾ ਮਾਰਿਆ ਗਿਆ। ਤਾਂ ਇਹ ਉਹਦੀ ਆੜ ਦੇ ਵਿੱਚ ਤੁਸੀਂ ਇਹ ਬਹਾਨਾ ਬਣਾ ਕੇ ਕਿ ਤੁਸੀਂ ਗੈਂਗਸਟਰ ਕਹਿ ਕੇ, ਤਸਕਰ ਕਹਿ ਕੇ, ਅੱਤਵਾਦੀ ਕਹਿ ਕੇ ਆਪਾਂ ਗੋਲੀਆਂ ਮਾਰ ਰਹੇ ਹਾਂ, ਮਾਰ ਰਹੇ ਹਾਂ, ਤਾਂ ਇਹ ਉਹੀ 80-90 ਵਾਲਾ ਦੌਰ ਸ਼ੁਰੂ ਹੋ ਗਿਆ। ਜਿਵੇਂ 80-90 ਦੇ ਦੌਰ ਦੇ ਵਿੱਚ ਬੰਦੇ ਮਾਰ ਕੇ, ਮੁੰਡੇ ਮਾਰ ਕੇ ਤਰੱਕੀਆਂ ਲੈਂਦੇ ਸੀ, ਅਹੁਦੇ ਲੈਂਦੇ ਸੀ, ਮਾਨ ਸਨਮਾਨ ਮਿਲਦਾ ਸੀ, ਸ਼ਾਬਾਸ਼ੀ ਮਿਲਦੀ ਸੀ, ਜਗੀਰਾਂ ਮਿਲਦੀਆਂ ਸੀ। ਉਹੀ ਅੱਜ ਹੋ ਰਿਹਾ। ਜਿਨ੍ਹਾਂ ਨੇ ਜਿਹੜੇ ਬੰਦੇ ਮਾਰ ਰਹੇ ਆ, ਉਹਨੂੰ ਤਰੱਕੀਆਂ ਮਿਲ ਰਹੀਆਂ ਨੇ, ਉਹਨਾਂ ਨੂੰ ਡੀਜੀਪੀ ਵੱਲੋਂ ਸਨਮਾਨਿਤ ਹੋ ਰਹੇ ਨੇ, ਰਾਸ਼ਟਰਪਤੀ ਅਵਾਰਡ ਮਿਲ ਰਹੇ ਨੇ ਜਿਹੜੇ ਮੁੰਡੇ ਮਾਰ ਰਹੇ ਨੇ, ਔਰ ਪੰਜਾਬ ਦਾ ਮੁੱਖ ਮੰਤਰੀ ਉਹਨਾਂ ਨੂੰ ਵਧਾਈਆਂ ਦਿੰਦਾ ਕਿ ਹਾਂ ਪੁਲਿਸ ਬਹੁਤ ਸੋਹਣਾ ਕੰਮ ਕਰ ਰਹੀ ਆ।
ਹੂੰ
ਤਾਂ ਇਸ ਲਈ ਇਹ ਸਾਰਾ ਜਿਹੜਾ ਵਰਤਾਰਾ ਨਾ, ਇਹ ਬਹੁਤ ਖਤਰਨਾਕ ਵਰਤਾਰਾ। ਸਾਨੂੰ ਲੱਗਦਾ ਇੱਕ ਬੰਦੇ ਨਾਲ ਹੋਇਆ, ਦੋ ਨਾਲ ਹੋਇਆ, ਚਾਰ ਨਾਲ ਹੋਇਆ, ਆਪਾਂ ਕੀ ਲੈਣਾ। ਨਹੀਂ ਯਾਰ, ਇਹ ਹਰ ਇੱਕ ਦੀ ਵਾਰੀ ਆਉਣੀ ਹੈ। ਇਹ ਜ਼ਬਰ ਕਿਸੇ ਦੇ ਘਰੇ ਪੁਲਿਸ ਦੇ ਰੂਪ 'ਚ ਵੜਨਾ ਹੈ, ਕਿਸੇ ਦੇ ਘਰੇ ਜਿਹੜੀਆਂ ਜ਼ਮੀਨਾਂ ਤੁਹਾਡੀਆਂ ਖੋਹੀਆਂ ਜਾ ਰਹੀਆਂ, ਲੈਂਡ ਪੂਲਿੰਗ ਨੀਤੀ ਤੁਹਾਡੀ ਲੱਖਾਂ ਏਕੜ ਜ਼ਮੀਨ ਦੱਬਣੀ ਇਹਨਾਂ ਨੇ, ਉਹਦੇ ਰੂਪ 'ਚ ਵੜਨਾ ਹੈ। ਇਹ ਜ਼ਬਰ ਤੁਹਾਡੇ ਘਰਾਂ 'ਚ ਪਾਣੀ 'ਚ ਜ਼ਹਿਰਾਂ ਪਾ ਕੇ ਜਿਹੜਾ ਮਾਰਦਾ, ਉਹਦੇ ਰੂਪ 'ਚ ਵੜਨਾ ਹੈ। ਇਹ ਜ਼ਬਰ ਤੁਹਾਡੇ ਘਰਾਂ 'ਚ ਜਿਹੜਾ ਚਿੱਟੇ ਨਾਲ ਜਵਾਨੀ ਮਾਰੀ ਜਾ ਰਹੀ ਆ, ਉਹਦੇ ਰੂਪ 'ਚ ਆਉਣਾ ਹੈ। ਇਹ ਜ਼ਬਰ ਤੁਹਾਡੇ ਇਤਿਹਾਸ ਨੂੰ, ਤੁਹਾਡੀ ਬੋਲੀ ਨੂੰ ਮਿਟਾ ਕੇ, ਬਦਲ ਕੇ, ਖਤਮ ਕਰਕੇ, ਇਹ ਚਾਰ ਚੁਫੇਰੋਂ ਜਿਹੜਾ ਜ਼ਬਰ ਆ ਨਾ, ਇਹਨੂੰ ਸਮਝ ਹੀ ਨਹੀਂ ਰਹੇ ਸਾਡੇ ਲੋਕ ਯਾਰ। ਹੱਥ ਤੇ ਹੱਥ ਧਰੇ ਬੈਠੇ ਆ। ਮੈਂ ਕਹਿੰਦਾ ਅੱਜ ਨਾ ਤੁਸੀਂ ਸੋਚਿਆ, ਅੱਜ ਨਾ ਉੱਠੇ, ਉਹ ਦਿਨ ਦੂਰ ਨਹੀਂ ਜਦੋਂ ਤੁਹਾਨੂੰ ਘਰਾਂ ਦੇ ਵਿੱਚੋਂ ਕੱਢ ਕੇ ਇਹ ਮਾਰਨਗੇ। ਮੇਰੀ ਗੱਲ ਚੇਤੇ ਰੱਖਿਓ, ਉਦੋਂ ਕੋਈ ਵੀ ਤੁਹਾਡੇ ਹੱਕ 'ਚ ਬੋਲਣ ਵਾਲਾ ਨਹੀਂ ਹੋਣਾ।
ਜੀ।
ਜਿਵੇਂ ਉਹ ਸਾਡੇ ਕਈ ਲੋਕਾਂ ਨੂੰ ਐਂ ਲੱਗਦਾ ਅਸੀਂ ਪਾਰਟੀਆਂ ਦੇ ਨੇੜੇ ਆ, ਅਸੀਂ ਸਰਕਾਰਾਂ ਦੇ ਨੇੜੇ ਆ, ਅਸੀਂ ਲੀਡਰਾਂ ਦੇ ਨੇੜੇ ਆ, ਅਸੀਂ ਪੁਲਿਸ ਅਫਸਰਾਂ ਦੇ ਨੇੜੇ ਆ।
ਤਾਂ ਮੈਂ ਉਹਨਾਂ ਨੂੰ ਇੱਕ ਉਦਾਹਰਨ ਦਿੰਦਾ ਵੀ ਜਦੋਂ ਹਿਟਲਰ ਯਹੂਦੀਆਂ ਨੂੰ ਮਾਰ ਰਿਹਾ ਸੀ ਨਾ, ਤਾਂ ਬੜੇ ਬੰਦੇ ਯਹੂਦੀ ਹਿਟਲਰ ਦੇ ਨੇੜੇ ਸੀ। ਤਾਂ ਉਹਨਾਂ ਲੋਕਾਂ ਨੇ ਕਿਹਾ ਦੂਜਿਆਂ ਨੇ ਵੀ ਤੁਸੀਂ ਪਾਸੇ ਹਟ ਜਾਓ, ਇਹ ਤੁਸੀਂ ਆਪਣੇ ਲੋਕਾਂ ਨਾਲ ਖੜੋ, ਇਹ ਤੁਹਾਨੂੰ ਮਾਰ ਦੂਗਾ। ਉਹ ਕਹਿੰਦੇ ਨਹੀਂ, ਅਸੀਂ ਤਾਂ ਰੋਜ਼ ਬੈਠ ਕੇ ਆਥਣੇ ਰੋਟੀ ਖਾਂਦੇ ਹਾਂ ਇਕੱਠੇ ਹਿਟਲਰ ਨਾਲ, ਸਾਨੂੰ ਕਿਹਨੇ ਮਾਰਨਾ। ਤੇ ਇੱਕ ਦਿਨ ਉਹਨਾਂ ਦਾ ਵੀ ਨੰਬਰ ਆ ਗਿਆ, ਹਿਟਲਰ ਨੇ ਚੱਕ ਕੇ ਉਹ ਵੀ ਸਾਰੇ ਗੈਸ ਚੈਂਬਰਾਂ ਦੀਆਂ ਪਾ ਕੇ ਚੈਂਬਰ ਭੱਠੀਆਂ 'ਚ ਉਹ ਵੀ ਸਾੜ ਤੇ। ਤਾਂ ਇਹ ਸਾਡੇ ਲੋਕਾਂ ਨੂੰ ਅੱਜ ਵਰਤਾਰਾ ਹੀ ਨਹੀਂ ਸਮਝ ਰਿਹਾ। ਕੋਈ ਕਹਿੰਦਾ ਮੈਂ ਆਮ ਆਦਮੀ ਨਾਲ ਆ, ਕੋਈ ਕਹਿੰਦਾ ਮੈਂ ਅਕਾਲੀ ਦਲ ਨਾਲ ਆ, ਕੋਈ ਕਹਿੰਦਾ ਮੈਂ ਕਾਂਗਰਸ ਨਾਲ ਆ, ਕੋਈ ਕਹਿੰਦਾ ਮੈਂ ਬੀਜੇਪੀ ਨਾਲ ਆ। ਭਲੇ ਮਾਣਸੋ, ਪੰਜਾਬ ਨਾਲ ਵੀ ਹੋ ਜਾਓ ਯਾਰ। ਤੁਹਾਡਾ ਪੰਜਾਬ, ਮੈਂ ਕਹਿਣਾ ਹੁੰਦਾ, ਉਹ ਰੇਤੇ ਵਾਂਗੂ ਕਿਰਦਾ ਤੁਰਿਆ ਜਾਂਦਾ, ਇਹ ਮੁੱਠੀ 'ਚੋਂ ਰੇਤਾ ਕਿਰਦਾ ਯਾਰ। ਤਾਂ ਮੈਂ ਤਾਂ ਬਈ ਕਲਪਦਾ ਰਹਿਣਾ, ਮੇਰਾ ਸਿਰ ਪੱਟਣ ਵਾਲਾ ਹੋ ਜਾਂਦਾ। ਸਹੀ ਗੱਲ ਤੁਹਾਨੂੰ ਦੱਸਾਂ, ਹੁਣ ਆਹ ਜਿਉਂ ਘਟਨਾ ਵਾਪਰੀ ਹੈ, ਮੈਂ ਸੌਂ ਕੇ ਨਹੀਂ ਦੇਖਿਆ ਯਾਰ। ਰਾਤ ਨੂੰ ਵੀ ਸੋਚੀ ਜਾਈਦਾ ਵੀ ਸਾਡਾ ਬਣੂ ਕੀ, ਅਸੀਂ ਹੋ ਕਿੱਧਰ ਨੂੰ ਤੁਰੇ ਯਾਰ। ਅੱਜ ਕੁੱਲ ਲੁਕਾਈ ਆਪਣੀ ਸੱਭਿਅਤਾ ਨੂੰ ਬਚਾਉਣ ਲਈ, ਆਪਣੀ ਬੋਲੀ ਨੂੰ ਬਚਾਉਣ ਲਈ, ਆਪਣੀ ਪਛਾਣ ਨੂੰ ਬਚਾਉਣ ਲਈ ਲੜ ਰਹੀ ਆ। ਮਰਾਠੇ ਦੇਖੋ ਲੜ ਰਹੇ ਆ, ਊਧਵ ਠਾਕਰੇ, ਰਾਜ ਠਾਕਰੇ, ਤੁਸੀਂ ਦੇਖੋ ਉਹਨਾਂ ਦੇ ਬਿਆਨ ਆਉਂਦੇ ਆ, ਉਹਨਾਂ ਦੇ ਲੋਕਾਂ ਦੇ ਬਿਆਨ ਆਉਂਦੇ ਆ। ਦੱਖਣੀ ਲੋਕ ਲੜ ਰਹੇ ਆ, ਤਾਮਿਲ ਵਾਲੇ, ਕਰਨਾਟਕਾ ਵਾਲੇ, ਬੰਗਾਲੀ ਲੋਕ ਲੜ ਰਹੇ ਆ, ਗੁਜਰਾਤੀ ਲੋਕ ਲੜ ਰਹੇ ਆ। ਆਪਣੀ ਪੰਜਾਬ 'ਚ ਕੀ ਹੋ ਰਿਹਾ? ਪੰਜਾਬ ਦੇ ਵਿੱਚ ਵਿਸ਼ਵ ਆਬਾਦੀ ਦਿਵਸ ਦੇ ਉੱਤੇ ਅੰਕੜੇ ਪੇਸ਼ ਹੁੰਦੇ ਆ ਪੰਜਾਬ ਦੇ, ਜਿਹਦੇ ਵਿੱਚ ਪਿਛਲੇ 10 ਸਾਲਾਂ ਦਾ ਜਿਹੜਾ ਅੰਕੜਾ ਹੈ, 20% ਆਬਾਦੀ ਮੁਸਲਮਾਨ ਦੀ ਵੱਧਦੀ ਹੈ ਇੱਥੇ, 12% ਹਿੰਦੂ ਵੱਧਦਾ ਹੈ, 2% ਤੋਂ ਯਕਦਮ 8% ਈਸਾਈ ਵੱਧ ਜਾਂਦੇ ਆ। ਸਿੱਖਾਂ ਦੀ ਗਿਣਤੀ ਵਾਧੇ ਵਾਲੇ 'ਚ ਹੈ ਹੀ ਨਹੀਂ, ਘਾਟੇ ਵਾਲੇ 'ਚ ਹੈ। ਕੱਲਾ ਕੱਲਾ ਜਵਾਕ ਜੰਮ ਲਿਆ, ਉਹ ਬਾਹਰ ਨੂੰ ਤੋਰਤਾ, ਉਹ ਚਿੱਟੇ ਨਾਲ ਮਰ ਜੂ, ਕੋਈ ਪੁਲਿਸ ਨੂੰ, ਕਿਸੇ ਨੂੰ ਪੁਲਿਸ ਮਾਰ ਦੂਗੀ। ਤਾਂ ਸਾਡੇ ਆਉਣ ਵਾਲੇ ਸਮੇਂ 'ਚ ਮਰਦਮਸ਼ੁਮਾਰੀ ਦੇ ਵਿੱਚ ਸਾਡੀ ਗਿਣਤੀ ਘਟ ਜਾਣੀ ਆ ਬਾਈ। 26 'ਚ 2.5 ਕਰੋੜ ਆਬਾਦੀ ਤੋਂ 3.5 ਕਰੋੜ ਆਬਾਦੀ ਦਾ ਅੰਕੜਾ ਦੱਸਿਆ ਜਾ ਰਿਹਾ ਪੰਜਾਬ ਦਾ। ਵੀ ਜਿਹੜਾ 1 ਕਰੋੜ ਬੰਦਾ ਕਿੱਥੋਂ ਆਇਆ, ਸਵਾਲ ਇਹ ਹੈ। ਉਹ ਜਿਹੜੀ ਇੰਨੀ ਆਬਾਦੀ 1 ਕਰੋੜ ਕਿੱਥੋਂ ਆ ਰਹੀ ਹੈ? ਪੰਜਾਬ ਨੂੰ ਬਸਤੀ ਬਣਾ ਕੇ ਖਤਮ ਕੀਤਾ ਜਾ ਰਿਹਾ, ਜਿਵੇਂ ਅੰਗਰੇਜ਼ ਬਸਤੀਆਂ ਬਣਾ ਕੇ ਤੇ ਖਤਮ ਕਰਦੇ ਸੀਗੇ ਦੇਸ਼ਾਂ ਨੂੰ, ਐਂ ਪੰਜਾਬ ਨਾਲ ਹੋ ਰਿਹਾ। ਪੰਜਾਬ ਦੇ ਲੋਕ ਇਸ ਗੱਲ ਨੂੰ ਨਹੀਂ ਸਮਝ ਰਹੇ ਕਿ ਗੱਲ ਜਾ ਕਿੱਧਰ ਨੂੰ ਰਹੀ ਆ। ਅੱਜ ਰੌਲਾ ਪੈਂਦਾ ਵੀ ਅਸੀਂ ਵੋਟਾਂ ਪਾ ਕੇ ਸਰਕਾਰਾਂ ਬਦਲ ਦਿਆਂਗੇ, ਕੋਈ ਮਾੜਾ ਆ ਗਿਆ ਚੰਗਾ ਲਿਆਵਾਂਗੇ। ਜਦੋਂ ਤੁਹਾਡੀ ਵੋਟ ਘਟ ਗਈ, ਪਰ ਤੁਹਾਡੀ ਨਾ ਸਰਕਾਰ ਨਾ ਤੁਹਾਡਾ ਰਾਜ, ਜਿਹਦੀ ਸਰਕਾਰ ਉਹਦਾ ਰਾਜ ਉਹਦੀ ਚੱਲਣੀ ਆ ਬਾਈ ਇੱਥੇ। ਅਸੀਂ ਕਿਸੇ ਦੇ ਖਿਲਾਫ ਨਹੀਂ, ਕੋਈ ਕੰਮ ਕਰਨ ਆਉਂਦਾ ਜੀ ਸਦਕੇ ਆਵੇ, ਸਾਡੇ ਬੰਦੇ ਵੀ ਜਾਂਦੇ ਆ, ਸਾਡੀ ਕੋਈ ਨਫ਼ਰਤ ਨਹੀਂ। ਸਾਡੇ ਤਾਂ ਗੁਰੂਆਂ ਦੇ ਸਿਧਾਂਤ ਹੀ ਮਾਨਵਤਾ ਦੀ ਭਲਾਈ ਲਈ ਸਰਬੱਤ ਦੇ ਭਲੇ ਦੇ ਸਿਧਾਂਤ ਨੇ। ਪਰ ਤੁਸੀਂ ਜਿਸ ਤਰੀਕੇ ਦੇ ਨਾਲ ਡੈਮੋਗ੍ਰਾਫੀ ਪੰਜਾਬ ਦੀ ਬਦਲ ਚੁੱਕੀ ਆ, ਨੌਕਰੀਆਂ ਦੇ ਵਿੱਚ ਗੈਰ ਪੰਜਾਬੀਆਂ ਦਾ ਦਾਖਲਾ, ਇੰਨੇ ਕਬਜ਼ੇ ਆ। ਹੁਣ ਪੰਜਾਬ ਪੁਲਿਸ ਦੀ ਭਰਤੀ ਹੈ, 10 ਨੰਬਰ ਦੀ ਪੰਜਾਬੀ ਰੱਖੀ ਹੈ, ਚੋਰ ਮੋਰੀਆਂ ਰਾਹੀਂ ਦੂਜੇ ਸੂਬਿਆਂ ਦੇ ਬੰਦੇ ਭਰਤੀ ਕੀਤੇ ਜਾ ਰਹੇ ਆ, ਪੰਜਾਬੀਆਂ ਨੂੰ ਦਰਕਨਾਰ ਕੀਤਾ ਜਾ ਰਿਹਾ। ਇਹ ਸਾਰੀਆਂ ਜਿਹੜੀਆਂ ਸਥਿਤੀਆਂ ਨੇ, ਇਹ ਬੜੇ ਖਤਰਨਾਕ ਰਿਜ਼ਲਟ ਇਹਦੇ ਹੋਣੇ ਆ। ਸੋ ਅੱਜ ਹੀ ਸਾਡੇ ਲੋਕਾਂ ਨੂੰ ਮੈਂ ਇਹ ਅਪੀਲ ਕਰਦਾ ਵੀ ਅਸੀਂ ਇਹਦਾ ਡਟ ਕੇ ਵਿਰੋਧ ਕਰੀਏ ਔਰ ਇਹ ਜਿਹੜਾ ਵੀ ਕੋਈ ਅਗਲੀ ਧਿਰ ਇੱਥੇ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਦੀ ਆ, ਉਹ ਤੇ ਦਬਾਅ ਪਾਈਏ ਵੀ ਸਾਡਾ ਏਜੰਡਾ ਮੁੱਖ ਇਹ ਹੋਣਾ ਚਾਹੀਦਾ ਵੀ ਬਾਹਰਲਾ ਬੰਦਾ ਜੇ ਕੋਈ ਆਊਗਾ, ਉਹਦੀ ਵੋਟ ਬਣਨੀ, ਉਹਦਾ ਕਿਸੇ ਨੌਕਰੀ 'ਚ ਉਹਨੇ ਆਉਣਾ, ਉਹਨੇ ਕੋਈ ਜ਼ਮੀਨ ਲੈਣੀ ਹੈ, ਉਹਦੇ ਲਈ ਜਿਵੇਂ ਉੱਤਰਾਖੰਡ ਦਾ ਕਾਨੂੰਨ ਹੈ, ਹਿਮਾਚਲ ਦਾ ਕਾਨੂੰਨ ਹੈ, ਨਾਗਾਲੈਂਡ ਦਾ ਕਾਨੂੰਨ ਹੈ, ਰਾਜਸਥਾਨ ਦਾ ਕਾਨੂੰਨ ਹੈ ਜਾਂ ਹੋਰ ਕਈ ਸੂਬਿਆਂ ਦੇ ਕਾਨੂੰਨ ਨੇ, ਉਹ ਕਾਨੂੰਨ ਲਾਗੂ ਕਰੋ। ਜੇ ਤੁਸੀਂ ਮਾੜਾ ਮੋਟਾ ਕੁਛ ਬਚਾ ਕੇ ਰੱਖਣਾ, ਜੋ ਕੁਛ ਵੀ ਪੱਲੇ ਨਹੀਂ ਰਹਿਣਾ। ਇਹ ਬੜੀਆਂ ਖਤਰਨਾਕ ਸਥਿਤੀਆਂ ਵੱਲ ਅਸੀਂ ਵੱਧ ਰਹੇ ਹਾਂ, ਪਰ ਹਾਲੇ ਵੀ ਸਾਡੇ ਤਾਂ ਲੋਕ ਭਾਈ ਐਂ ਸੋਚੀ ਜਾਂਦੇ ਆ। ਅਸਲ ਦੇ ਵਿੱਚ ਅਸੀਂ ਕੀ ਕਰਦੇ ਹਾਂ, ਅਸੀਂ ਕੋਈ ਜਿਤਾਉਣ ਲਈ ਨਹੀਂ ਲੜਦੇ ਕਿਸੇ ਨੂੰ, ਅਸੀਂ ਹਰਾਉਣ ਲਈ ਲੜਦੇ ਹਾਂ।
ਜੀ।
ਸਾਡੇ ਲੋਕਾਂ ਨੇ 22 ਦੇ ਵਿੱਚ ਬਾਦਲ ਤੇ ਕਾਂਗਰਸੀ ਹਰਾਉਣ ਲਈ ਲੜੇ, 27 'ਚ ਵੋਕਰ ਹਰਾਉਣ ਲਈ ਲੜਨਗੇ। ਮੂਹਰੇ ਜੋ ਮਰਜ਼ੀ ਜਿੱਤ ਜੇ, ਜਿਹੜਾ ਮਰਜ਼ੀ ਗਧਾ ਕੁੱਤਾ ਬਿੱਲਾ ਕੁਛ ਵੀ, ਕਿੰਨੀ ਕੋਈ ਸੋਚ ਹੈਗੀ ਬੰਦੇ ਦੀ ਨਹੀਂ ਹੈਗੀ, ਜੋ ਮਰਜ਼ੀ ਜਿਤਾ ਦਿਓ, ਪਰ ਇਹ ਲੋਕਾਂ ਦੀ ਪਤਾ ਨਹੀਂ ਨਾ ਇਹਨਾਂ ਨਾਲ ਹੋ ਰਹੀਆਂ ਨੇ। ਹੁਣ ਇੱਥੇ ਤਲਵੰਡੀ ਅਕਲਗਾ ਪਿੰਡ ਹੈ ਮਾਨਸਾ 'ਚ, ਉੱਥੇ ਇੱਕ ਔਤਾਂ ਵਾਲੀ ਪਿੰਡ ਹੈ, ਉਹਨਾਂ ਪਿੰਡਾਂ ਦੇ ਵਿੱਚ ਸੀਮੈਂਟ ਫੈਕਟਰੀ ਲੱਗ ਰਹੀ ਹੈ। ਇੱਕ ਪਿੰਡ ਆ ਕਮਾਲੂ, ਉਸ ਪਿੰਡ ਦੇ ਵਿੱਚ ਟਾਇਰ ਫੂਕਣ ਵਾਲੀ ਫੈਕਟਰੀ ਲਾਤੀ, ਹਾਂ।
ਟਾਇਰ ਫੂਕਣੇ ਵਾਲੇ ਤੇਲ ਕੱਢ ਰਹੇ ਨੇ।
ਅੱਛਾ, ਐਂ ਇਹਨਾਂ ਨੇ ਚਾਰ ਚੁਫੇਰੇ ਸਾਡਾ ਸਾਰਾ ਪਾਣੀ ਪਲੀਤ ਕਰਤਾ, ਜ਼ਹਿਰੀਲਾ ਕਰਤਾ ਦਰਿਆਵਾਂ ਦਾ, ਧਰਤੀ ਹੇਠ।
ਪਰ ਇਹ ਤਾਂ ਕਹਿੰਦੇ ਜੀ ਪੰਜਾਬ ਤਰੱਕੀ ਵੱਲ ਵਧ ਰਿਹਾ।
ਨਹੀਂ, ਤੁਸੀਂ ਦੇਖੋ ਨਾ ਵੀ ਸਾਡੇ ਜਵਾਕ ਮਰ ਰਹੇ ਨੇ, ਅਪਾਹਜ ਜਵਾਕ ਪੈਦਾ ਹੋ ਰਹੇ ਨੇ, ਔਰ ਜਵਾਕ ਪੈਦਾ ਹੀ ਨਹੀਂ ਹੋ ਰਹੇ, ਸੈਂਟਰਾਂ ਦੇ ਵਿੱਚੋਂ ਟੀਕਿਆਂ ਨਾਲ ਜਵਾਕ ਲੈਣੇ ਪੈ ਰਹੇ ਨੇ। ਮੇਰਾ ਡਾਕਟਰਾਂ ਨਾਲ ਵਾਹ ਕੇ, ਡਾਕਟਰ ਮੇਰੇ ਮਿੱਤਰ ਆ, ਇਹੋ ਜਿਹੇ ਕੇਸ ਆ ਰਹੇ ਨੇ। ਮੈਂ ਡਾਕਟਰ ਗਗਨ ਗੈਸਟਰੋ ਮੇਰਾ ਮਿੱਤਰ ਆ ਬਠਿੰਡੇ ਤੋਂ, ਕੋਈ ਬੱਚੇ ਖਾਤਰ ਮੈਂ ਉਹਨਾਂ ਨੂੰ ਸਿਫਾਰਸ਼ ਕੀਤੀ ਵੀ ਪੈਸੇ ਨਾ ਲਿਓ, ਬੰਦਾ ਗਰੀਬ ਸੀ ਵਿਚਾਰਾ, ਮਜ਼੍ਹਬੀ ਸਿੱਖ ਸੀਗਾ। ਤੇ ਉਹ ਕਹਿੰਦਾ ਮੈਂ ਪੈਸੇ ਤਾਂ ਚਲੋ ਛੱਡ ਦਿੰਦਾ, 45,000 ਬਿੱਲ ਸੀ, ਪਰ ਕਹਿੰਦਾ ਲੱਖਿਆ ਜਵਾਕ ਨੇ ਬਚਣਾ ਨਹੀਂ। ਮੈਂ ਕਿਹਾ ਬਾਈ ਕੀ ਹੋ ਗਿਆ? ਕਹਿੰਦਾ ਜੀ ਆਂਤੜੀ ਗਲ ਗਈ।
ਅੱਛਾ ਜੀ।
ਆਖੇ ਦੀ ਆਂਤੜੀ ਜਵਾਕ ਦੀ। ਉਹ ਕਹਿੰਦਾ ਇੱਕ ਅੱਧਾ ਕੇਸ ਹੈ, ਅਨੇਕਾਂ ਕੇਸ ਆ ਰਹੇ ਆ ਜਿਨ੍ਹਾਂ ਦੀਆਂ ਆਂਤੜੀਆਂ ਗਲ ਰਹੀਆਂ ਜਵਾਕਾਂ ਦੀਆਂ। ਮੈਂ ਕਾਰਨ? ਕਹਿੰਦਾ ਸਾਡਾ ਖਾਣਾ ਪੀਣਾ, ਸਾਡੀ ਹਵਾ ਸਭ ਕੁਝ ਤਾਂ ਜ਼ਹਿਰ ਆ ਯਾਰ। ਇੱਧਰ ਨੂੰ ਤਾਂ ਧਿਆਨ ਹੀ ਨਹੀਂ ਯਾਰ, ਨਾ ਸਿਹਤਾਂ ਵੱਲ, ਨਾ ਭਵਿੱਖ ਵੱਲ, ਨਾ ਨਸਲਾਂ ਵੱਲ, ਨਾ ਪਾਣੀਆਂ ਵੱਲ, ਨਾ ਧਰਤੀ ਵੱਲ, ਨਾ ਬੋਲੀ ਵੱਲ। ਪਤਾ ਨਹੀਂ ਸਾਡੇ ਲੋਕਾਂ ਦੇ ਬੁੱਧੀ ਕੀ ਭ੍ਰਿਸ਼ਟ ਹੋ ਗਈ ਹੈ, ਐਡੇ ਬੌਧਿਕ ਤੌਰ 'ਤੇ ਅਸੀਂ ਖਤਮ ਹੋ ਗਏ ਹਾਂ। ਕੋਈ ਬੰਦਾ ਇੱਥੇ ਹੁਣ ਹਜ਼ਾਰਾਂ ਬੰਦਾ ਅੱਜ ਆਇਆ, ਸ਼ਾਇਦ ਗੱਲਾਂ ਸਭ ਦੀਆਂ ਸੁਣ ਕੇ ਗਏ ਨੇ, ਆ ਕੇ ਹੌਲੀ ਹੌਲੀ ਮੈਨੂੰ ਲੱਗਦਾ ਜਾਂਦੇ ਜਾਂਦੇ ਰਾਹ 'ਚ ਭੁੱਲ ਜਾਣਗੇ। ਫਿਰ ਉਹੀ ਅਸੀਂ ਨਿੱਜ ਪ੍ਰਸਤੀ ਹੋ ਜਾਂਦੇ ਹਾਂ, ਅਸੀਂ ਲਾਲਚਾਂ ਮਗਰ ਤੁਰ ਜਾਂਦੇ ਹਾਂ। ਤਾਂ ਬਾਈ ਕਈ ਵਾਰੀ ਨਾ ਸੱਚੀ ਗੱਲ ਪੁੱਛਦਾ, ਮਨ ਅੱਕ ਜਾਂਦਾ ਯਾਰ, ਇੰਨਾ ਕਲਪ ਕੇ ਵੀ ਯਾਰ ਵੀ ਪਤਾ ਨਹੀਂ ਇੰਨਾ ਮੱਥਾ ਮਾਰਦੇ ਆ, ਇੰਨਾ ਰੋਜ਼ ਤੁਰੇ ਫਿਰਦੇ ਆ, ਹਨਾ। ਬਾਈ ਮੈਨੂੰ ਇਹ ਦੱਸੋ ਯਾਰ, ਇਹ ਕਹਿੰਦਾ ਵੋਟਾਂ 'ਚ ਖੜਾ ਹੋਣਾ ਲੱਖੇ ਨੇ। ਮੈਂ ਬੀਕਾਨੇਰ ਦੇ ਪਿੰਡਾਂ 'ਚ ਗਿਆ, ਮੈਂ ਗੰਗਾ ਨਗਰ ਦੇ ਪਿੰਡਾਂ 'ਚ ਗਿਆ, ਮੈਂ ਉੱਥੇ ਵੋਟਾਂ 'ਚ ਖੜਾ ਹੋਣਾ ਯਾਰ। ਮੈਨੂੰ ਦਰਦ ਸੀ, ਮੈਂ ਕਿਹਾ ਨਹੀਂ ਯਾਰ, ਉੱਥੇ ਵੀ ਵਿਚਾਰੇ ਨਿੱਕੇ ਨਿੱਕੇ ਜਵਾਕ, ਸਾਲ ਸਾਲ ਦੇ ਜਵਾਕਾਂ ਨੂੰ ਮੂੰਹ ਦਾ ਕੈਂਸਰ ਆ ਪਾਣੀ ਨਾਲ।
ਆ ਜਿੰਨਾ ਬੁੱਢਾ ਦਰਿਆ ਤੇ ਜਿੰਨਾ ਸਤਲੁਜ, ਜਿੰਨੀ ਜ਼ਹਿਰ ਸਾਰੀ ਪੈ ਰਹੀ ਹੈ ਹਨਾ, ਤੇ ਇਹ ਸਾਰਾ ਮਤਲਬ ਕਿ ਅਸੀਂ ਹਾਲਾਤ ਦੇਖਿਆ ਲੋਕਾਂ ਦੇ।
ਬਾਈ, ਫਿਰ ਜਿਨ੍ਹਾਂ ਦੇ ਪਰਿਵਾਰਾਂ 'ਚ ਇਦਾਂ ਦੇ ਹਾਲਾਤ ਨੇ, ਉਹ ਕਿਉਂ ਨਹੀਂ ਨਾਲ ਤੁਰਦੇ ਲੋਕ? ਉਹ ਲਿਕੜਦੇ ਕਿਉਂ ਨਹੀਂ? ਤੁਸੀਂ ਤੜਫ ਰਹੇ ਹੋ।
ਪਤਾ ਹੀ ਨਹੀਂ ਯਾਰ ਕੋਈ, ਮੈਂ ਤਾਂ ਹੈਰਾਨ ਆ। ਜਿੰਨੇ ਵੀ ਅਸੀਂ ਪਿੰਡਾਂ 'ਚ ਗਏ ਹਾਂ, ਦੱਖਣੀ ਮਾਲਵੇ ਦੇ ਪਿੰਡਾਂ 'ਚ ਗਏ ਹਾਂ, ਪੰਜਾਬ ਦੇ ਲੁਧਿਆਣਾ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਤਾਂ ਉਹਨਾਂ ਪਿੰਡਾਂ ਦੇ ਵਿੱਚ ਵੀ 80-80% ਕਾਲਾ ਪੀਲੀਆ ਯਾਰ ਲੋਕਾਂ ਨੂੰ। ਅਸੀਂ ਜਰਗ ਪਿੰਡ ਗਏ ਯਾਰ, ਮੇਲਾ ਜਰਗ ਦਾ ਮਸ਼ਹੂਰ ਆ, ਮੁੰਡਾ ਪਿੰਕਾ ਜਰਗ ਵਾਲਾ ਇੱਕ ਹਨਾ, ਉਸ ਪਿੰਡ ਦੇ ਵਿੱਚ ਹਰ ਘਰ ਮੂਹਰੇ ਲਿਖ ਕੇ ਲਾਇਆ ਵੀ ਤੁਹਾਡੇ ਪਿੰਡ ਦਾ ਪਾਣੀ ਪੀਣ ਯੋਗ ਨਹੀਂ ਹੈਗਾ। ਉਹ ਲੋਕ ਨਹੀਂ ਉੱਠੇ ਯਾਰ। ਕੱਲੇ ਕੱਲੇ ਅਸੀਂ ਉੱਥੇ 100 ਬੰਦਾ ਮਸਾਂ ਇਕੱਠਾ ਹੋਇਆ, 10,000 ਦੀ ਆਬਾਦੀ ਦਾ ਪਿੰਡ ਆ। ਤਾਂ ਇਹ ਪਤਾ ਨਹੀਂ ਫਿਰ ਮਰ ਕੇ ਵੀ ਅਸੀਂ ਵੈਸੇ ਨਾ ਬੌਂਦਲ ਜੇ ਨਹੀਂ ਗਏ, ਜਿਵੇਂ ਲੋਕ ਬੌਂਦਲੇ ਜੇ ਫਿਰਦੇ ਆ ਯਾਰ, ਸਮਝ ਹੀ ਨਹੀਂ ਇੱਧਰ ਨੂੰ ਕੋਈ ਗੱਲ। ਅਸਲ ਮੇਂ ਨਾ ਇੱਕ ਹੋਰ ਵੀ ਹੋ ਰਿਹਾ, ਇਹ ਸਟੇਟ ਦਾ ਵਰਤਾਰਾ ਹੀ ਇਹ ਜਿਹਾ ਜਾਂ ਪੁਲਿਸ ਦਾ ਦਬਾਅ, ਦਹਿਸ਼ਤ ਹੀ ਇੰਨੀ ਪਾਤੀ ਬਾਈ। ਜਿਹੜਾ ਇਹਨਾਂ ਨੇ ਮੁੰਡਾ ਮਾਰਿਆ ਨਾ ਇੱਕ ਡੇਰਾ ਬਾਬਾ ਨਾਨਕ, ਅਸੀਂ ਉਹ ਪਰਿਵਾਰ ਨਾਲ ਸੰਪਰਕ ਕੀਤਾ ਤੇ ਉਹਦੀ ਮਾਂ ਨਾਲ, ਉਹ ਕਹਿੰਦੀ ਪੁੱਤ ਵੀ ਮੇਰਾ ਮੁੰਡਾ ਮਾਰਤਾ ਤੇ ਮੇਰੇ ਘਰ ਵਾਲੇ ਨੂੰ ਜੇਲ੍ਹ 'ਚ ਬੰਦ ਕਰਤਾ। ਝੂਠੇ ਕਿਸੇ ਪਰਚੇ 'ਚ। ਕਹਿੰਦੀ ਸਾਡੇ ਕੋਲ ਪੁਲਿਸ ਕਹਿੰਦੀ ਵੀ ਜੇ ਤੁਸੀਂ ਬੋਲੇ ਤਾਂ ਤੁਹਾਡਾ ਅਸੀਂ ਬੰਦਾ ਨਹੀਂ ਅੰਦਰੋਂ ਨਿਕਲਣ ਦੇਣਾ। ਯਾਰ 80-90 ਨਾਲ ਭੈੜਾ ਹਾਲ।
ਉਹ ਕਹਿੰਦੇ ਜੀ ਅਸੀਂ ਪੰਜਾਬ ਨੂੰ ਲਾਈਨ ਤੇ ਲੈ ਕੇ ਆ ਰਹੇ ਹਾਂ, ਜਿਹੜੇ ਇਦਾਂ ਦੇ ਧਰਨੇ ਪ੍ਰਦਰਸ਼ਨ ਹੁੰਦੇ ਨੇ ਜਾਂ ਇਦਾਂ ਦੇ ਇਕੱਠ ਕਰਕੇ ਪੁਲਿਸ ਦਾ ਮਨੋਬਲ ਤੋੜਦੇ ਹੋ ਤੁਸੀਂ, ਸਰਕਾਰ ਇਹ ਤਰਕ ਦੇ ਰਹੀ ਆ।
ਨਹੀਂ, ਪੁਲਿਸ ਦਾ ਮਨੋਬਲ ਕੌਣ ਤੋੜ ਰਿਹਾ? ਅਸੀਂ ਤੋੜ ਰਹੇ ਹਾਂ।
ਇਹ ਕਹਿੰਦੇ ਜੀ ਇਕੱਠ ਕਰਕੇ।
ਨਹੀਂ, ਇਕੱਠ ਕਰਕੇ ਜੇ ਪੁਲਿਸ, ਫਿਰ ਪੁਲਿਸ ਨੂੰ ਖੁੱਲੀਆਂ ਛੋਟਾਂ ਦੇ ਦਿਓ ਵੀ ਮਾਰੋ ਗੋਲੀਆਂ ਮਾਰ ਦਿਓ। ਇਹ ਤਾਂ ਭਗਵੰਤ ਰੋਜ਼ ਡੀਜੀਪੀ ਤੋਂ ਰੋਜ਼ ਅੰਕੜੇ ਇਕੱਠੇ ਕਰਦਾ ਵੀ ਅੱਜ ਕਿੰਨੇ ਮਾਰਤੇ, ਕਿੰਨੇ ਫੱਟੜ ਕੀਤੇ ਆ, ਕਿੰਨੇ ਆ ਜਿਹੜਾ ਜਾਲੀ ਇਹਨਾਂ ਨੇ ਲਿਆਂਦਾ ਡਰਾਮਾ ਜਾਂ ਯੁੱਧ ਨਸ਼ਿਆਂ ਵਿਰੁੱਧ ਵੀ ਇਹ ਕਿੰਨੇ ਤੁਸੀਂ ਕਿੰਨਿਆਂ ਦੇ ਕੌਲੇ ਢਾਹ ਕੇ ਆਏ ਹੋ। ਇਹ ਤਾਂ ਯਾਰ ਐਂ ਖੁਸ਼ ਹੋ ਕੇ ਹੱਥ ਨੇ ਦਾਰੂ ਦਾ ਪੈਗ ਲਾ ਕੇ ਪੁੱਛਦਾ ਡੀਜੀਪੀ ਨੂੰ ਵੀ ਕਿੰਨੇ ਭੜਕਾਤੇ ਅੱਜ, ਕੀ ਕਰਤਾ। ਤਾਂ ਯਾਰ ਹੱਦ ਹੋ ਗਈ ਯਾਰ ਐਡੀ। ਇੱਥੇ ਤਾਂ ਵੱਡੇ ਵੱਡੇ ਯਾਰ ਖਤਮ ਹੋ ਗਏ, ਵੱਡੀਆਂ ਵੱਡੀਆਂ ਸਲਤਨਤਾਂ ਖਤਮ ਹੋ ਗਈਆਂ ਜਿਨ੍ਹਾਂ ਦਾ ਪਤਾ
ਉਹ ਕਹਿੰਦੇ ਜੀ ਜੇ ਕੋਈ ਕਿਸੇ ਦਾ ਬੱਚਾ ਚੱਕਦਾ ਏ ਜਾਂ ਕੋਈ ਜ਼ੁਲਮ ਕਰਦਾ ਏ, ਫਿਰ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਹਥਿਆਰ ਚੱਕਦਾ ਏ, ਫਿਰ ਉਹਦੇ ਨਾਲ ਕੀ ਕੀਤਾ ਜਾਵੇ, ਉਹ ਦੱਸ ਦਿਓ।
ਮੈਂ ਕਦੇ ਵੀ ਕਿਸੇ ਗੈਂਗਸਟਰ ਦੇ ਜਾਂ ਗੈਂਗਸਟਰਵਾਦ ਦੇ ਹੱਕ 'ਚ ਨਹੀਂ ਆ। ਜਿੰਨੀਆਂ ਫਿਰੌਤੀਆਂ ਲਈਆਂ ਜਾ ਰਹੀਆਂ, ਉਹ ਸੰਜੇ ਵਰਮਾ ਮਾਰਿਆ ਮੁੰਡਾ ਆਪਣਾ ਉਹਦੇ ਵਾਲਾ, ਕੱਪੜਿਆਂ ਵਾਲਾ, ਅਬੋਹਰ ਵਾਲਾ, ਕਿਹਨੇ ਮਾਰਿਆ, ਜ਼ਿੰਮੇਵਾਰੀ ਕਿਹਨੇ ਲਈ? ਉਹ ਬੰਦੇ ਜਿਹੜੇ ਸਾਬਰਮਤੀ ਗੁਜਰਾਤ ਦੀ ਜੇਲ੍ਹ 'ਚ ਬੈਠੇ ਨੇ, ਉਹ ਕਿਹਦੀ ਪੁਸ਼ਤ ਪਨਾਹੀ ਆ ਉਹਨਾਂ ਨੂੰ? ਸੋਚਣ ਦੀ ਲੋੜ ਆ ਨਾ, ਉਹ ਕੌਣ ਨੇ ਲੋਕ ਉੱਥੇ ਜਿਹਦੇ ਕਾਨੂੰਨ ਬਣਾਇਆ ਗਿਆ ਵੀ ਜਿਹਦੀ ਪੁੱਛਗਿੱਛ ਕਰਨੀ ਹੈ ਲਾਰੈਂਸ ਦੀ ਤਾਂ ਤੁਸੀਂ ਇੱਥੇ ਹੀ ਕਰ ਸਕਦੇ ਹੋ, ਕਿਸੇ ਹੋਰ ਸੂਬੇ ਦੀ ਪੁਲਿਸ ਨੂੰ ਲਿਜਾ ਨਹੀਂ ਸਕਦੀ। ਉਹ ਬੰਦੇ ਅੰਦਰੋਂ ਬੈਠੇ ਫਿਰੌਤੀਆਂ ਮੰਗਦੇ ਨੇ, ਉਹ ਬੰਦੇ ਬੰਦੇ ਮਰਵਾ ਰਹੇ ਨੇ। ਮੈਂ ਉਹਦੇ ਹੱਕ 'ਚ ਨਹੀਂ ਆ, ਉਹਨੂੰ ਨੱਥ ਪੈਣੀ ਚਾਹੀਦੀ ਆ, ਪਰ ਉਹਦੀ ਆੜ ਦੇ ਵਿੱਚ ਤੁਸੀਂ ਬੰਦੇ ਮਾਰ ਦਿਓਗੇ ਯਾਰ ਮੁਕਾਬਲਿਆਂ 'ਚ। ਜਾਂ ਫਿਰ ਚਲੋ ਐਂ ਮੈਂ ਉਹੀ ਕਹਿੰਦਾ ਨਾ ਵੀ ਜਿਹੜੇ ਬੰਦੇ ਨੇ ਗੁਨਾਹ ਕੀਤਾ ਉਹਨੂੰ ਫੜ ਲਓ, ਤੁਹਾਡੇ ਕੋਲ ਸਜ਼ਾ ਦੇਣ ਨੂੰ ਸਾਰਾ ਕੁਝ ਹੈ।
ਜੁਡੀਸ਼ਰੀ ਹੈ, ਜੇਲ੍ਹਾਂ ਨੇ, ਕਾਨੂੰਨ ਹੈ, ਉਹ ਉਸ ਮੁਤਾਬਕ ਸਜ਼ਾ ਦਿੱਤੀ ਜਾਵੇ, ਨਾ ਕਿ ਉਹਦੇ।
ਫਿਰ ਬਹੁਤ ਸਾਰੇ ਲੋਕਾਂ ਨੇ ਸਵਾਲ ਇਹ ਵੀ ਚੁੱਕਣਾ ਹੈ ਕਿ ਜੇ ਤੁਹਾਡੇ ਨਾਲ ਕਿਸੇ ਨਾਲ ਪੁਲਿਸ ਧੱਕਾ ਕਰਦੀ ਹੈ ਤਾਂ ਕਾਨੂੰਨ ਆ, ਜੇ ਅਦਾਲਤਾਂ ਨੇ, ਉੱਥੇ ਵਗ ਜਾਓ, ਇਕੱਠ ਕਰਕੇ ਕੀ ਸਾਬਤ ਕਰਨਾ? ਬਹੁਤ ਸਾਰੇ ਲੋਕਾਂ ਨੇ ਇਹ ਵੀ ਤਰਕ ਦੇਣਾ ਬਾਈ।
ਨਹੀਂ, ਕਿੱਥੇ ਵਗ ਜੀਏ?
ਕੋਰਟਾਂ ਦੇ ਵਿੱਚ ਤੁਸੀਂ ਵੀ ਜਾ ਸਕਦੇ ਹੋ, ਇਹਨਾਂ ਨੇ ਇਹ ਵੀ ਕਹਿਣਾ।
ਕੌਣ ਕੌਣ? ਮੇਰੀ ਗੱਲ ਸੁਣ, ਚਲੋ ਦੂਰ ਨਾ ਜਾਓ, ਜਿੰਨੇ ਹੁਣ ਤੱਕ ਇਹਨਾਂ ਨੇ ਮੁੰਡੇ ਮਾਰੇ ਆ, ਸੁਣਵਾਈ ਹੈਗੀ ਕੋਰਟਾਂ 'ਚ ਯਾਰ?
ਹੂੰ ਹੂੰ
ਹੋ ਗਈ? ਚਲੋ ਹਲੇ ਮਾੜਾ ਕੋਰਟਾਂ ਨੇ ਕਿੱਥੇ ਸੋ ਮੋਟੋ ਨੋਟਿਸ ਲਿਆ ਜਾਂ ਕੋਰਟਾਂ 'ਚ ਕੋਈ ਜੁਡੀਸ਼ਰੀ ਜਾਂਚ ਹੋਈ, ਉੱਥੇ ਰਗੜਿਆ ਗਿਆ ਕੰਮ, ਫਸ ਗਏ ਇਹ।
ਹੂੰ
ਬਾਕੀ ਥਾਵਾਂ ਤੇ ਦੇਖ ਯਾਰ, ਤੂੰ ਮੇਰੇ ਲਈ ਘਟਨਾ ਲੈ ਲਾ, ਮੇਰਾ ਬਿਆਨ ਲਿਖਿਆ ਜਾਂਦਾ,
ਹੂੰ ਹੂੰ
28 ਤਰੀਕ ਦੀ ਘਟਨਾ ਹੈ, 30 ਤਰੀਕ ਨੂੰ ਮੇਰਾ ਬਿਆਨ ਲਿਖਿਆ ਜਾਂਦਾ, ਅੱਜ ਤੱਕ ਕਾਰਵਾਈ ਨਹੀਂ ਹੋਈ, ਕੋਈ 13 ਦਿਨ ਲੰਘ ਗਏ,
ਜੀ। ਹੂੰ ਕੋਈ ਗੱਲ ਹੀ ਨਹੀਂ ਚੱਲੀ ਹੋਣੀ ਕੁਛ ਵੀ।
ਕੁਛ ਨਹੀਂ, ਕੁਛ ਨਹੀਂ। ਪੁਲਿਸ ਮੇਰੇ ਬਿਆਨ ਲੈ ਕੇ ਆ ਜਾਂਦੀ ਹੈ, ਮੈਂ ਆਪਣੀ ਜਿਹੜੀ MLR ਕਟਾਉਣਾ, ਮੇਰੀ ਕੋਈ ਜਿਹੜੀ ਐਕਸਰੇ ਦੀ ਜਿੰਨੀ ਕੁ ਮੇਰੇ ਸੱਟਾਂ ਸੀ ਉਹ ਮੈਂ ਸਾਰਾ ਉਹਦੇ ਚ ਆਉਂਦਾ, ਕੋਈ ਕਾਰਵਾਈ ਨਹੀਂ।
ਹੂੰ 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 ਕੋਈ ਮਸਲਾ ਚੱਲੇ ਹੀ ਨਹੀਂ ਕੁਛ ਵੀ, ਅੱਗੇ ਵਧੇ ਨਹੀਂ।
ਤੇ ਕਿੱਥੇ ਜਾਵਾਂਗੇ? ਤੇ ਕੁਛ ਵੀ ਨਹੀਂ ਯਾਰ, ਕੱਖ ਨਹੀਂ। ਮੈਂ ਪਤਾ ਕੀਤਾ, ਮੈਂ ਕਿਹਾ ਜੀ ਕੀ ਕੀਤਾ ਤੁਸੀਂ, ਮੇਰੇ ਬਿਆਨ ਲਿਖਿਆ? ਕਹਿੰਦੇ ਪੜਤਾਲ ਕਰ ਰਹੇ ਹਾਂ। ਦੱਸ, ਤੇ ਪੜਤਾਲ ਚ ਘੁਮਾਈ ਫਿਰੋ ਲੋਕਾਂ ਨੂੰ।
ਅੱਛਾ ਜੀ। ਹੂੰ ਜੇ ਲੱਖੇ ਨਾਲ ਇਦਾਂ ਹੋ ਸਕਦਾ ਬਾਈ, ਫਿਰ ਆਮ ਪਬਲਿਕ ਦਾ ਕੀ ਹੋਊਗਾ?
ਜਾਣੇ ਜੰਗਲ ਰਾਜ ਕਹਿ ਲਓ ਇਹਨੂੰ, ਨਾਦਰਸ਼ਾਹੀ ਇਹਨੂੰ, ਬੁਰਸ਼ਾਗਰਦੀ ਕਹਿ ਲਓ ਇਹਨੂੰ, ਗੁੰਡਾਗਰਦੀ, ਜੋ ਮਰਜ਼ੀ ਇਹਨੂੰ ਨਾਂ ਦੇ ਦਿਓ, ਨੇਰਗਰਦੀ, ਜੋ ਮਰਜ਼ੀ ਨਾਂ ਦੇ ਦਿਓ, ਉਦੋਂ ਬੁਰਾ ਹਾਲ ਹੋ ਚੁੱਕਾ, ਕਿਸੇ ਦੀ ਕੋਈ ਸੁਣਵਾਈ ਨਹੀਂ ਯਾਰ।
ਹੂੰ ਹੂੰ
ਇੱਥੇ ਜੋ ਪੈਸੇ ਦਿੰਦਾ ਕਿਸੇ ਨੂੰ, ਜੋ ਕਿਸੇ ਨੂੰ ਕੋਈ ਮੋਟਾ ਚੜਾਵਾ ਚੜ੍ਹਦਾ, ਉਹਦੀ ਸੁਣਵਾਈ ਹੋ ਜਾਂਦੀ ਹੈ, ਜਾਂ ਕੋਈ ਲੀਡਰਾਂ ਦੇ ਕੋਈ ਫੋਨ ਆ ਜਾਂਦੇ ਨੇ, ਉਹਦੀ ਸੁਣਵਾਈ ਹੋ ਜਾਂਦੀ ਹੈ। ਨਹੀਂ ਤਾਂ ਇੱਥੇ ਆਰਾਮ ਲੋਕਾਂ ਦਾ ਕਚੂਮਰ ਨਿਕਲਿਆ ਪਿਆ, ਪੁੱਛਦਾ ਹੀ ਕੋਈ ਨਹੀਂ।
ਹੂੰ ਫਿਰ ਅੱਗੇ ਬਾਈ, ਹੁਣ ਅੱਗੇ ਸੰਘਰਸ਼ ਕਿੱਦਾਂ ਦੇ ਹੋਣਗੇ, ਅੱਗੇ ਦਾ ਕੀ ਤਿਆਰੀ ਕਰ ਰਹੇ ਹੋ?
ਬੁਰਾ। ਅਗਲੀ ਸੰਘਰਸ਼ ਬਾਈ ਇਹੀ ਹੈ, ਅੱਗੇ ਅਸੀਂ ਹੁਣ ਇਹਦੀ ਕਮੇਟੀ ਬਣਾ ਕੇ ਅਗਲੀ ਰਣਨੀਤੀ ਇਹ ਹੈ ਵੀ ਅੱਗੇ ਇਹਨੂੰ ਤਿੱਖਾ ਵੀ ਕਰਾਂਗੇ, ਤੇਜ਼ ਵੀ ਕਰਾਂਗੇ।
ਹੂੰ
ਔਰ ਇੱਕ ਮੈਂ ਤੁਹਾਡੇ ਰਾਹੀਂ ਬੇਨਤੀ ਕਰਦਾ ਵੀ ਜਿਹੜੇ ਪੀੜਤ ਪਰਿਵਾਰ ਆ, ਸਾਹਮਣੇ ਆਓ ਜਾਂ ਡਰੋ ਨਾ, ਕਿ ਜੇ ਤੁਸੀਂ ਡਰੇ ਰਹੇ ਵੀ ਅਸੀਂ ਸਾਹਮਣੇ ਨਹੀਂ ਜਾਣਾ, ਕੋਈ ਡਰਾਉਣਗੇ ਤਾਂ ਡਰਾਉਂਦੇ ਤਾਂ ਦੇਖੋ, ਤੂੰ ਇੱਥੇ ਦੇਖ ਲਾ, ਕੱਲੇ ਕੱਲੇ ਬੰਦੇ ਨੂੰ ਫੋਨ ਕੋਈ SHO ਕਰ ਰਿਹਾ, DSP ਕਰ ਰਿਹਾ, ਜਾਣਾ ਨਹੀਂ, ਉੱਥੇ ਨਹੀਂ ਜਾਣਾ, ਐਂ ਕਰ ਦਾਂਗੇ, ਉਹ ਕਰ ਦਾਂਗੇ।
ਹੂੰ ਹੂੰ ਹੂੰ
ਇੱਥੇ ਟੈਂਟ ਵਾਲੇ ਨੂੰ ਡਰਾਉਣ ਲੱਗ ਗਏ, ਤੇਰੇ ਤੇ ਪਰਚਾ ਦੇਵਾਂਗੇ, ਤੇਰਾ ਟੈਂਟ ਚੱਕ ਕੇ ਥਾਣੇ ਲੈ ਜਾਵਾਂਗੇ। ਫਿਰ ਹੱਦ ਹੋ ਗਈ ਯਾਰ ਵੀ।
ਅੱਛਾ, ਇੱਥੋਂ ਤੱਕ ਕਰਿਆ ਗਿਆ।
ਮੈਂ ਇੱਥੋਂ DSP ਤਪਾ ਆ ਕੇ ਤੜਕੇ ਕਹਿ ਰਿਹਾ ਕਿ ਟੈਂਟ ਵਾਲੇ ਨੂੰ ਕਹਿੰਦਾ ਤੁਹਾਡੇ ਟੈਂਟ ਵਾਲੇ ਤੇ ਪਰਚਾ ਦੇਵਾਂਗੇ ਤੇਰੇ ਤੇ, ਤਾਂ ਟੈਂਟ ਚੱਕ ਕੇ ਥਾਣੇ ਲੈ ਕੇ ਚੱਲਾਂਗੇ, ਚੱਲ ਆ ਜਾ।
ਹੂੰ ਹੂੰ ਅੱਛਾ ਜੀ।
ਉਦੋਂ ਅਸੀਂ ਆਏ ਨਹੀਂ ਸੀ ਅਸੀਂ ਤਾਂ। ਅੱਛਾ ਤੂੰ ਜੇ ਹੁਣ ਇੱਥੋਂ ਤੱਕ ਇਹ ਕਹਿੰਦੇ ਵੀ ਨਾਲੇ ਜ਼ਬਰ ਵੀ ਕਰਾਂਗੇ, ਬੰਦੇ ਮਾਰਾਂਗੇ ਵੀ, ਬੰਦੇ ਜ਼ਖਮੀ ਵੀ ਕਰਾਂਗੇ, ਝੂਠੇ ਪਰਚੇ ਵੀ ਦੇਵਾਂਗੇ ਤੇ ਹਿਸਾਬ ਨਹੀਂ ਕੱਢਣ ਦੇਣਾ, ਬੋਲਣ ਵੀ ਨਹੀਂ ਦੇਣਾ।
ਹੂੰ
ਸਾਡੀ ਇਹ ਜ਼ਬਰ ਵਿਰੋਧੀ ਰੈਲੀ ਸੀ ਨਾ, ਵੀ ਜ਼ਬਰ ਦੇ ਵਿਰੁੱਧ ਰੈਲੀ ਆ, ਸ਼ਾਂਤਮਈ ਰੈਲੀ ਸੀ, ਅਸੀਂ ਕੋਈ ਸੜਕਾਂ ਤੇ ਉਤਰਨਾ ਸੀ, ਉਹਨੂੰ ਵੀ ਇਹਨਾਂ ਨੇ ਰੋਕਣ ਲਈ ਇੰਨਾ ਪੂਰਾ ਜ਼ੋਰ ਯਤਨ ਲਾਇਆ।
ਹੂੰ ਹੂੰ
ਇਹ ਧੰਨਵਾਦ ਲੋਕਾਂ ਦਾ ਕਿ ਲੋਕ ਇੱਥੇ ਆਪ ਮੁਹਾਰੇ ਹਜ਼ਾਰਾਂ ਦੀ ਗਿਣਤੀ ਚ ਆਏ ਆ। ਚਲੋ ਸ਼ੁਕਰ ਹੈ ਕਿ ਜ਼ਬਰ ਦੇ ਖਿਲਾਫ ਆਵਾਜ਼ ਉੱਠਣ ਲੱਗੀ ਆ, ਨਹੀਂ ਤਾਂ ਕਿਹਨੂੰ ਇਨਸਾਫ ਮਿਲਣਾ ਬਾਈ।
ਬਾਈ, ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਕੋਈ ਕੰਟੈਕਟ ਨੰਬਰ, ਇਹਦੀ ਕਮੇਟੀ ਬਣਾਉਣੀ ਹੈ ਜਿਹੜੀ?
ਮੈਂ ਘਰਾਂ 'ਚ ਜਾਊਂਗਾ ਬਾਈ, ਮੈਂ ਘਰਾਂ 'ਚ ਜਾਊਂਗਾ, ਮੈਂ ਸਾਰੇ ਘਰਾਂ 'ਚ ਆਪਦੇ ਤੌਰ 'ਤੇ ਮੇਰੇ ਕੋਲ ਲਿਸਟ ਹੈਗੀ 47 48 ਮੁੰਡਿਆਂ ਦੀ ਜਿਹੜੇ ਮਾਰੇ ਆ ਪਿਛਲੇ ਦਿਨਾਂ ਦੇ ਵਿੱਚ ਜਾਂ ਜਿੰਨੇ ਜ਼ਖਮੀ ਹੋਏ ਆ, ਉਹਨਾਂ ਘਰਾਂ ਜਾ ਕੇ ਉਹਨਾਂ ਮਾਪਿਆਂ ਨੂੰ ਆਪਾਂ ਸਾਰਾ ਲੈ ਕੇ ਫਿਰ ਆਪਾਂ ਕੋਈ ਮਤਲਬ ਕਿ ਹਾਈ ਕੋਰਟ ਜਾਂ ਸੁਪਰੀਮ ਕੋਰਟ ਜਿੱਥੇ ਵੀ ਜਾਣਾ ਪਿਆ, ਜੱਜਾਂ ਵਕੀਲਾਂ ਦੀ ਵੀ ਟੀਮ ਨਾਲ ਗੱਲ ਹੋਈ ਹੈ।
ਜੀ, ਹੂੰ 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 ਜੀ।
ਉਹ ਕਹਿੰਦੇ ਵੀ ਅਸੀਂ ਇੱਕ ਵੀ ਪੈਸਾ ਨਹੀਂ ਲਵਾਂਗੇ, ਸਾਰਾ ਕੇਸ ਅਸੀਂ ਫ੍ਰੀ ਲੜਾਂਗੇ, ਕਾਗਜ਼ੀ ਵੀ ਅਸੀਂ ਕੋਲੋਂ ਲਾ ਦਿਆਂਗੇ, ਪਰ ਲੋਕਾਂ ਨੂੰ ਅਪੀਲ ਆ ਵੀ ਉੱਠੋ ਯਾਰ।
ਜੇ ਬਾਈ ਪ੍ਰਸ਼ਾਸਨ ਡਰਾਉਂਦਾ ਏ ਫਿਰ ਉਹਦੇ ਲਈ ਕੋਈ?
ਨਹੀਂ, ਜੇ ਕੋਈ ਡਰਾਊ ਅਸੀਂ ਨਾਲ ਖੜੇ ਹਾਂ।
ਜੀ।
ਜੇ ਕੋਈ ਪ੍ਰਸ਼ਾਸਨ ਇਹੀ ਧੱਕਾਸ਼ਾਹੀ ਗੁੰਡਾਗਰਦੀ ਕਰਦਾ, ਕੋਈ ਡਰਾਉਣ ਦੀ ਗੱਲ ਕਰਦਾ, ਫਿਰ ਅਸੀਂ ਹਰ ਵਕਤ ਉਹਨਾਂ ਨਾਲ ਖੜੇ ਹਾਂ, ਆਵਾਜ਼ ਬੁਲੰਦ। ਕੋਈ ਨਹੀਂ ਯਾਰ, ਮੇਰੀ ਗੱਲ ਸੁਣੋ, ਵੱਧ ਤੋਂ ਵੱਧ ਮੈਨੂੰ ਮਰਵਾ ਸਕਦੇ ਆ, ਇਹੀ ਹੈ ਨਾ, ਜਾਂ ਇਹ ਕੋਈ ਝੂਠਾ ਪਰਚਾ ਦੇ ਸਕਦੇ ਆ। ਇਹ ਤੋਂ ਹੋਰ ਇਹਨਾਂ ਦਾ ਉਦੋਂ ਵੀ ਤਾਂ ਜਿੱਦੇ ਮੈਨੂੰ ਚੱਕ ਕੇ ਲਗਏ ਆ, ਉਦੋਂ ਹੀ ਮੈਨੂੰ ਲਿਜਾ ਕੇ ਕਹਿ ਦਿੰਦੇ ਉੱਥੇ ਵੀ ਇਹ ਤਾਂ ਜੀ ਚੌਂਕੀ ਚ ਆਇਆ, ਇਹਨੇ ਵਰਦੀ ਪਾੜਤੀ, ਇਹਦੇ ਪੁਲਿਸ ਦਾ ਹਥਿਆਰ ਖੋਹ ਕੇ ਲੈ ਗਿਆ। ਕਹਾਣੀਆਂ ਘੜਨ ਦਾ ਪੰਜਾਬ ਪੁਲਿਸ ਸਭ ਤੋਂ ਅੱਗੇ ਹੈ, ਜੋ ਮਰਜ਼ੀ ਘੜ ਦਿੰਦੇ ਕਹਾਣੀ ਤਾਂ।
ਜੀ ਜੀ, ਧੰਨਵਾਦ ਜੀ। ਸੋ ਇਹ ਸਨ ਲੱਖਾ ਸਿਧਾਣਾ, ਜਿਨ੍ਹਾਂ ਨੇ ਕਿਹਾ ਕਿ ਅਸੀਂ ਕਮੇਟੀ ਬਣਾਵਾਂਗੇ, ਜਿਹੜੇ ਪਰਿਵਾਰਾਂ ਨਾਲ ਜ਼ਬਰ ਹੋਇਆ ਉਹਨਾਂ ਦੇ ਨਾਲ ਖੜਾਂਗੇ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।